ਸਰਦਾਰ ਦਵਿੰਦਰ ਸਿੰਘ ਹੋਣੀ, ਜੋ ਕਿ ਸਨਅਤਕਾਰੀ ਦੇ ਖੇਤਰ ਦੇ ਵਿੱਚ ਉਹਨਾਂ ਨੇ ਬੜੀਆਂ ਪੁਲਾਂਘਾਂ ਮਾਰੀਆਂ ਹਨ ਤੇ ਹੁਣ ਉਹ ਪਾਰਟੀਸ਼ਨ ਦੇ ਵਿੱਚ ਆ ਗਏ ਹਨ। ਪਾਰਟੀਸ਼ਨ ਦੇ ਵਿੱਚ ਕੀ, ਹੁਣ ਲੋਕ ਸਭਾ ਦੀਆਂ ਇਸ ਟਾਈਮ ਉਹ ਬਸਪਾ ਪਾਰਟੀ ਵੱਲੋਂ ਆਪਣੇ ਲੁਧਿਆਣਾ ਸੀਟ ਤੋਂ ਉਮੀਦਵਾਰ ਵੀ ਹਨ। ਅੱਜ ਉਹਨਾਂ ਦਾ ਸਾਡੇ ਸਟੂਡੀਓ 'ਚ ਆਉਣ ਦੇ ਉੱਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਦਵਿੰਦਰ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੁਸੀਂ ਸਾਨੂੰ ਦੱਸੋ ਵੀ ਸਨਅਤਕਾਰੀ ਦੇ ਖੇਤਰ ਦੇ ਵਿੱਚ ਤੁਸੀਂ ਬਹੁਤ ਵਧੀਆ ਆਪਣਾ ਹਰ ਪਾਸੇ ਕੰਮ ਕੀਤਾ, ਚੰਗਾ ਤੁਹਾਡਾ ਵੀ ਰਾਮਗੜ੍ਹੀਆ ਬਰਾਦਰੀ ਦੇ ਵਿੱਚ ਵੀ ਕਈ ਸੰਸਥਾਵਾਂ ਹੈਗੀਆਂ ਨੇ ਜਿਨ੍ਹਾਂ ਦੇ ਨਾਲ ਤੁਸੀਂ ਵੀ ਆਪਣਾ ਪ੍ਰਧਾਨਗੀ ਦੇ ਤੌਰ ਦੇ ਉੱਤੇ ਹੋਰ ਵੀ ਕਈ ਤਰ੍ਹਾਂ ਉਹਨਾਂ ਦੇ ਵਿੱਚ ਸੇਵਾ ਕਰਦੇ ਹੋ, ਤੇ ਤੁਸੀਂ ਇੱਕਦਮ ਆਪਣਾ ਕਿਹੜਾ ਵੀ ਮੋੜ ਮੁੜਿਆ ਵਾ ਵੀ ਸਿਆਸਤ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆਏ ਹੋ?
ਸਭ ਤੋਂ ਪਹਿਲਾਂ ਮੈਂ ਸਿਟੀ ਲਾਈਵ ਚੈਨਲ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮਾਣ ਬਖਸ਼ਿਆ। ਜਿਸ ਤਰ੍ਹਾਂ ਤੁਸੀਂ ਇਹ ਦੱਸਿਆ ਵੀ ਮੈਂ ਇੱਕਦਮ ਬਿਜ਼ਨਸ ਵਿੱਚੋਂ ਇੱਕਦਮ ਮੋੜ ਇਸ ਕਰਕੇ ਲਿਆ, ਸਾਡੇ ਇੰਡਸਟਰੀ ਦੇ ਕੋਈ ਵੀ ਕੰਮ ਨਹੀਂ ਹੋ ਰਹੇ। ਜਿਹੜੇ ਉਹ ਇਹਨਾਂ ਨੇ ਵਾਅਦੇ ਕੀਤੇ ਸੀ, ਬਿਜਲੀ ਦੇ ਰੇਟ ਉਹ ਵੀ ਵਧਾ ਦਿੱਤੇ ਔਰ ਸਾਨੂੰ ਨਾ ਕੋਈ ਲੇਬਰ ਮਿਲਦੀ ਹੈ ਤੇ ਨਾ ਹੀ ਰਾਅ ਮਟੀਰੀਅਲ ਮਿਲਦੇ ਆ, ਨਾ ਹੀ ਸਾਡੀਆਂ ਰੋਡਸ ਜਿਹੜੀਆਂ ਹੈਗੀਆਂ ਉਹ ਵਧੀਆ ਬਣਾਈਆਂ ਹਨ। ਸਾਡੇ ਕੋਲ ਵਿਦੇਸ਼ਾਂ ਤੋਂ ਜਿਹੜੇ ਗਾਹਕ ਆਉਂਦੇ ਹਨ, ਉਹ ਸਾਡਾ ਸਿਸਟਮ ਦੇਖ ਕੇ ਬਾਹਰ ਚਲੇ ਜਾਂਦੇ ਵੀ ਇਹ ਸਪਲਾਈ ਨਹੀਂ ਕਰ ਸਕਣਗੇ ਮਾਲ। ਇਹਨਾਂ ਹਾਲਾਤਾਂ ਨੂੰ ਦੇਖ ਕੇ ਮੈਨੂੰ ਇਸ ਚੋਣ ਮੈਦਾਨ ਵਿੱਚ ਆਉਣਾ ਪਿਆ।
ਹੁਣ ਤੁਸੀਂ ਕਿਹੜੀ ਪਾਰਟੀ ਨੂੰ ਮਤਲਬ ਪਾਸ ਕੀਤਾ ਵਾ ਵੀ ਬਸਪਾ ਪਾਰਟੀ ਦੇ ਵਿੱਚ ਤੁਸੀਂ ਆਪਣਾ ਕੰਮ ਕਰ ਰਹੇ ਹੋ, ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋ, ਤੁਹਾਨੂੰ ਟਿਕਟ ਵੀ ਮਿਲ ਗਈ ਹੈ। ਇਹ ਟਿਕਟ ਦੇ ਵਿੱਚ ਤੁਹਾਡਾ ਕੀ ਵੱਡਾ ਰਾਜ ਆ ਵੀ ਉਹਨਾਂ ਨੇ ਤੁਹਾਨੂੰ ਹੀ ਚੁਣਿਆ ਵੀ ਟਿਕਟ ਦੇਣ ਵਾਸਤੇ?
ਤੇ ਭੈਣ ਮਾਇਆਵਤੀ ਜੀ ਨੇ ਜੋ ਇਹ ਟਿਕਟ ਦੇ ਕੇ ਮੈਨੂੰ ਮਾਣ ਬਖਸ਼ਿਆ ਵਾ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਸਾਡੀ ਸਮੁੱਚੀ ਪੰਜਾਬ ਦੀ ਟੀਮ ਜਿਹੜੀ ਲੀਡਰਸ਼ਿਪ ਆ, ਉਹਨੇ ਵੀ ਮੈਨੂੰ ਮਾਣ ਬਖਸ਼ਿਆ ਔਰ ਮੇਰੀ ਰਿਪੋਰਟ ਬਿਲਕੁਲ ਓਕੇ ਦਿੱਤੀ ਹੈ। ਇਸ ਕਰਕੇ ਮੈਂ ਇੱਕ ਸਾਫ਼ ਸੁਥਰਾ candidate ਹਾਂ ਔਰ ਲੁਧਿਆਣਾ ਦਾ ਵਸਨੀਕ ਹਾਂ। ਇਸ ਕਰਕੇ ਉਹਨਾਂ ਨੇ ਮੈਨੂੰ, ਮੈਂ ਕਈ ਸੰਸਥਾਵਾਂ ਦਾ ਮੁਖੀ ਵੀ ਹਾਂ ਜਿਸ ਤਰ੍ਹਾਂ ਆਲ ਵਿਸ਼ਵਕਰਮਾ ਰਾਮਗੜ੍ਹੀਆ ਫਾਊਂਡੇਸ਼ਨ, ਰਾਮਗੜ੍ਹੀਆ ਬੋਰਡ ਤੇ ਪੰਜਾਬ ਸਟੇਟ ਯੂਨਾਈਟਿਡ ਐਸੋਸੀਏਸ਼ਨ ਦਾ ਮੈਂ ਮੁਖੀ ਹਾਂ।
ਇਹਦੇ ਨਾਲ ਤੁਸੀਂ ਹੋਰ ਵੀ ਇਹ ਨਾਲ ਸਹਿਯੋਗ ਤੁਹਾਨੂੰ ਇਹਨਾਂ ਦਾ ਮਿਲ ਰਿਹਾ ਵਾ? ਕਿਹੜੇ ਆਮ ਵਰਕਰਾਂ ਦੇ ਵਿੱਚ ਵਰਕਰ ਵੀ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਹਨ, ਹਜ਼ਾਰਾਂ ਵਰਕਰ ਨੇ, ਜੇ ਉਹਨਾਂ ਦਾ ਤੁਹਾਨੂੰ ਸਾਥ ਮਿਲਦਾ ਵਾ ਤੇ ਆਪਾਂ ਨੂੰ ਬਹੁਤ ਵੱਡੀ ਇੱਕ ਜਿੱਤ ਪ੍ਰਾਪਤ ਹੁੰਦੀ ਹੈ। ਵੀ ਉਹਨਾਂ ਤੋਂ ਕੀ ਸੁਭਾਅ ਬਣਿਆ ਤੁਹਾਨੂੰ ਵੀ ਤੁਹਾਡੇ ਨਾਲ ਚੱਲਣਗੇ ਉਹ?
ਮੈਂ ਕਿਰਤੀ ਭਾਈਚਾਰੇ ਦੇ ਵਿੱਚ ਪੈਦਾ ਹੋਇਆ ਵਾਂ। ਮੈਂ ਕਿਰਤੀਆਂ ਦੀ ਸਾਰੀਆਂ ਮੁਸ਼ਕਲਾਂ ਦਾ ਦੇਖਦਾ ਵਾਂ। ਅੱਜ ਕੱਲ੍ਹ 70 ਸਾਲ ਦੇ ਵਿੱਚ ਇਹਨਾਂ ਨੇ ਕੋਈ ਵੀ ਮਜ਼ਦੂਰ ਦੀ ਜਾਂ ਕਿਸਾਨਾਂ ਦੀ ਕੋਈ ਵੀ ਸਾਰ ਨਹੀਂ ਲਈ। ਇਹਨਾਂ ਨੇ ਨਾ MSP ਵਧਾਈ ਆ ਔਰ ਨਾ ਮਜ਼ਦੂਰਾਂ ਦੀ ਦਿਹਾੜੀ ਵਧਾਈ ਆ, ਔਰ ਉਲਟਾ ਇਹਨਾਂ ਨੇ ਆਪਣੇ ਸਾਡੇ ਮਜ਼ਦੂਰਾਂ ਦੇ ਹੱਕ ਰੱਖੇ ਹਨ ਔਰ ਉਹਨਾਂ ਨੂੰ ਬੇਮਜਬੂਰ ਕੀਤਾ ਹੈ। ਉਹਨਾਂ ਨੂੰ 10-10 ਕਿਲੋ ਕਣਕ ਤੇ ਬਸ ਉਹ ਉਹਨੇ ਜੋਗਾ ਹੀ ਕਰ ਛੱਡਿਆ ਵਾ।
ਮੰਗਣ ਦੇ ਹਿਸਾਬ ਸਿਰ ਉਹਨਾਂ ਨੇ ਮਤਲਬ ਆਮ ਬੰਦੇ ਨੂੰ ਮੰਗਣ ਦੇ ਹਿਸਾਬ ਕਰ ਦਿੱਤਾ ਹੈ ਵੀ ਆਪਣੇ ਕੰਮ ਕਰਨ ਯੋਗ ਛੱਡਿਆ ਹੀ ਨਹੀਂ ਗਾ। ਤੁਹਾਡਾ ਮਤਲਬ ਇਹ ਹੈ।
ਮੰਗਤਿਆਂ ਵਾਲਾ ਹੀ ਹਿਸਾਬ ਕਰ ਦਿੱਤਾ ਜੀ ਉਹਨਾਂ ਨੂੰ।
ਤੇ ਹੁਣ ਕਿਸ ਤਰ੍ਹਾਂ ਕਹਿ ਰਹੇ ਨੇ ਵੀ ਮਤਲਬ akali dal ਕਹਿੰਦੇ ਆ ਵੀ ਅਸੀਂ ਦਾਲ ਦਾ ਆਪਣੇ ਆਟਾ ਦਾਲ ਦੀ ਸਕੀਮ ਅਸੀਂ ਚਾਲੂ ਕੀਤੀ ਸੀ, ਉਹ ਤੋਂ ਬਾਅਦ ਹੁਣ ਆਮ ਪਾਰਟੀ ਵਾਲੇ ਵੀ ਕਹਿੰਦੇ ਵੀ ਅਸੀਂ ਚਾਲੂ ਕਰ ਰਹੇ ਹਾਂ। ਇਹਦਾ ਕੀ ਮਤਲਬ ਲੋਕਾਂ ਦੇ ਉੱਤੇ ਕੀ ਪ੍ਰਭਾਵ ਪੈ ਰਿਹਾ ਵਾ?
akali dal ਦਾ ਜਦੋਂ ਸਾਡੀ ਪਾਰਟੀ ਨਾਲ ਸਮਝੌਤਾ ਸੀ, ਉਦੋਂ ਸਾਡਾ ਇੱਕ ਉਮੀਦਵਾਰ ਐਮਐਲਏ ਬਣਿਆ, ਉਹ ਜੋ ਵਿਧਾਨ ਸਭਾ ਦੇ ਵਿੱਚ ਗਿਆ।
ਥੋੜੇ ਇੱਕੋ ਇੱਕ ਵਿਧਾਇਕ ਹੈ।
ਸਾਡਾ ਇੱਕੋ ਇੱਕ ਵਿਧਾਇਕ ਜਿੱਤਿਆ ਜਦੋਂ ਸਾਡਾ ਗਠਬੰਧਨ ਸੀਗਾ। ਤੇ ਹੁਣ ਸਾਡਾ ਗਠਬੰਧਨ ਟੁੱਟ ਗਿਆ। ਹੁਣ ਸਾਰੀਆਂ ਸੀਟਾਂ ਤੇ ਸਾਡੇ ਇੰਡੀਪੈਂਡੈਂਟ ਉਮੀਦਵਾਰ ਖੜੇ ਹਨ, ਜੋ ਬਸਪਾ ਦੇ ਕੰਨੀਓਂ ਖੜਾਏ ਗਏ ਹਨ, ਭੈਣ ਮਾਇਆਵਤੀ ਜੀ ਕੰਨੀਓਂ।
ਕਿੰਨੇ ਤੁਹਾਡੇ ਮਤਲਬ ਸਾਰੇ candidate ਖੜੇ ਨੇ ਪੰਜਾਬ ਦੇ ਵਿੱਚ?
ਪੰਜਾਬ ਵਿੱਚ ਸਾਰੀਆਂ ਸੀਟਾਂ 13 ਦੀਆਂ 13 ਸੀਟਾਂ ਤੇ ਖੜੇ ਹਨ।
ਪਲੱਸ ਚੰਡੀਗੜ੍ਹ ਦੀ ਵੀ ਸੀਟ ਦੇ ਵਿੱਚੋਂ ਵੀ ਤੁਹਾਡੇ candidate ਖੜੇ ਹੋਏ।
ਚੰਡੀਗੜ੍ਹ ਦੀ ਸੀਟ ਦੇ ਵਿੱਚ ਵੀ ਸਾਡਾ candidate ਖੜਾ ਹੈ, ਪਰ ਉੱਥੇ aap ਤੇ congress ਰਲ ਕੇ ਚੋਣ ਲੜ ਰਹੀ ਹੈ ਚੰਡੀਗੜ੍ਹ ਦੇ ਵਿੱਚ।
ਇਹਦੇ ਮੁਕਾਬਲੇ ਦੇ ਵਿੱਚ
ਇਹ ਬਸਪਾ ਦੇ ਮੁਕਾਬਲੇ ਦੇ ਵਿੱਚ aap ਤੇ congress ਰਲ ਕੇ ਚੋਣ ਲੜ ਰਹੀ ਹੈ।
ਇਹਦਾ ਮਤਲਬ ਹੈ ਵੀ ਦੋ ਪਾਰਟੀਆਂ ਇਕੱਠੀਆਂ ਹੋ ਕੇ ਭਾਈਵਾਲਤਾ ਕਰਨਗੇ ਵੀ ਬਸਪਾ ਦਾ ਮੁਕਾਬਲਾ ਕਰ ਰਹੇ ਨੇ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ 'ਚ ਉਹਨਾਂ ਨੂੰ ਕਾਫੀ ਖਤਰਾ ਮਹਿਸੂਸ ਹੋ ਰਿਹਾ ਵਾ।
ਦੇਖੋ, ਖਤਰਾ ਤਾਂ ਨਹੀਂ ਮਹਿਸੂਸ ਹੋ ਰਿਹਾ, ਪਰ ਸਾਡੀ ਜਿਹੜੀ ਵੋਟ ਆ, ਬਾਬਾ ਜੀ ਦੇ ਸੰਵਿਧਾਨ ਲਿਖਿਆ ਔਰ ਜਦ ਦੀ congress ਸਰਕਾਰ ਬਣੀ ਹੈ, ਕਦੇ ਅਕਾਲੀ ਸਰਕਾਰ ਆ ਗਈ, 70 ਸਾਲਾਂ ਦੇ ਵਿੱਚ ਇਹਨਾਂ ਨੇ ਸੰਵਿਧਾਨ ਦੀ ਕੋਈ ਵੀ ਧਾਰਾ ਲਾਗੂ ਨਹੀਂ ਕੀਤੀ ਔਰ ਸੰਵਿਧਾਨ ਨੂੰ ਇਹ ਤੋੜ ਮਰੋੜ ਕੇ ਔਰ ਸਾਡੇ ਹੱਕਾਂ ਤੇ ਡਾਕਾ ਮਾਰਿਆ ਹੈ।
ਦਵਿੰਦਰ ਜੀ, ਮੈਨੂੰ ਇਹ ਵੀ ਪਤਾ ਲੱਗਿਆ ਵੀ ਮਤਲਬ ਕਿਹੜੀ ਹੁਣ ਮੋਦੀ ਸਰਕਾਰ ਆ, ਮੋਦੀ ਸਰਕਾਰ ਆਪਣਾ ਸੰਵਿਧਾਨ 'ਚ ਵੀ ਅਦਲਾ ਬਦਲੀ ਕਰਨ ਦੇ ਚੱਕਰ ਦੇ ਵਿੱਚ ਹੈ ਵੀ ਇਹ ਵੀ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਜਿੱਤ ਜਾਂਦੀ ਹੈ ਤੇ ਸੰਵਿਧਾਨ 'ਚ ਥੋੜਾ ਕੀ ਮਤਲਬ ਇਹ ਪਊਗਾ ਫਰਕ?
ਸਾਡਾ ਬਸਪਾ ਦਾ ਇਹੀ ਟੀਚਾ ਹੈ ਵੀ ਸੰਵਿਧਾਨ ਨੂੰ ਜੇ ਬਚਾਉਣਾ ਹੈ ਤਾਂ ਬਸਪਾ ਦਾ ਸਾਥ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਜੇ ਤੁਸੀਂ ਸਾਥ ਨਾ ਦਿੱਤਾ ਤਾਂ ਇਹਨਾਂ ਨੇ ਸੰਵਿਧਾਨ ਵੀ ਬਦਲ ਦੇਣਾ ਹੈ ਤੇ ਮੁੜ ਕੇ ਚੋਣ ਵੀ ਨਹੀਂ ਹੋਣੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਗਰੀਬ ਆਦਮੀ ਹੋਰ ਗਰੀਬ ਹੋ ਜਾਊਗਾ ਔਰ ਅਮੀਰ ਆਦਮੀ ਹੋਰ ਅਮੀਰ ਹੋ ਜਾਊਗਾ।
ਦੇਖੋ, ਕਿਹੜੇ ਦੇਸ਼ ਦਾ ਸੰਵਿਧਾਨ ਹੀ ਖਤਮ ਹੋ ਜਾਂਦਾ ਵਾ ਜਾਂ ਉਹ 'ਚ ਮਤਲਬ ਕੋਈ ਵੀ ਫੇਰਚੋਲ ਹੁੰਦੀ ਹੈ, ਉਹਦੇ ਨਾਲ ਵੀ ਮਤਲਬ ਦੇਸ਼ ਨੂੰ ਵੀ ਘਾਟਾ ਪੈਂਦਾ ਵਾ, ਦੇਸ਼ ਦੀ ਉਹ ਸਫਲਤਾ ਨਹੀਂ ਮਿਲਦੀ। ਇਹ ਤਾਂ ਆਪਾਂ ਵੀ ਕਹਿੰਦੇ ਆ, ਦੂਜੇ ਦੇਸ਼ਾਂ ਦੇ ਵਿੱਚ ਕਿੱਥੇ ਵੀ ਦੇਖਿਆ ਵਾ, ਕਿੱਥੇ ਵੀ ਨੋਟਬੰਦੀ ਹੋਈ ਆ ਜਾਂ ਕੋਈ ਹੋਰ ਵੀ ਕੰਮ ਹੋਇਆ ਵਾ ਵੀ ਜਨਤਾ ਦੇ ਵਿਰੋਧੀ ਕੋਈ ਵੀ ਕੰਮ ਹੋਇਆ ਵਾ, ਉਹ ਦੇਸ਼ ਨੇ ਹਮੇਸ਼ਾ ਘਾਟਾ ਹੀ ਖਾਧਾ।
ਜੇ ਤੁਸੀਂ ਜਾਣਦੇ ਹੀ ਹੋ, ਦੇਖੋ, ਨੋਟਬੰਦੀ ਦੇ ਵਿੱਚ ਗਰੀਬ ਮਜ਼ਦੂਰ ਮਾਰਿਆ ਗਿਆ ਵਾ। ਅਮੀਰਾਂ ਨੇ ਤਾਂ ਘਰ ਬੈਠੇ ਹੀ ਨੋਟ ਬਦਲੀ ਹੋਵੇ। ਔਰ ਸੰਵਿਧਾਨ ਦੇ ਰਾਖੀ ਵਾਸਤੇ ਇਹਨਾਂ ਨੇ ਕੋਈ ਵੀ ਕਿਸਾਨਾਂ ਦਾ ਕਾਨੂੰਨ ਲਾਗੂ ਨਹੀਂ ਕੀਤਾ ਔਰ MSP ਉਸੇ ਤਰ੍ਹਾਂ ਰੁਕੀ ਪਈ ਆ। ਕਿਸਾਨ ਉਸੇ ਤਰ੍ਹਾਂ ਧਰਨੇ ਤੇ ਦੁਬਾਰਾ ਫਿਰ ਬੈਠ ਗਏ ਹਨ। ਇਹ ਤਾਂ ਹੁਣ ਸਰਕਾਰਾਂ, ਅਮੀਰ ਸਰਕਾਰਾਂ ਹੀ ਜਾਣਦੀਆਂ ਹਨ ਕਿ ਗਰੀਬ ਨੂੰ ਕਿਸ ਤਰ੍ਹਾਂ ਇਹ ਕੁਚਲਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਗਰੀਬ ਨੂੰ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਜਾਏਗਾ।
ਦੇਖੋ, ਕਿਸਾਨ ਸੰਘਰਸ਼ ਦੇ ਵਿੱਚ ਵੀ 1000 ਦੇ ਕਰੀਬ ਕਿਸਾਨ ਚੜ੍ਹਾਈ ਵੀ ਕਰ ਗਏ ਨੇ, ਉੱਥੇ ਉਹਨਾਂ ਦੀ ਮੌਤ ਹੋਈ ਹੈ, ਲੇਕਿਨ ਸਰਕਾਰ ਦੇ ਕੋਈ ਵੀ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਗਿਆ, ਕੋਈ ਗੱਲ ਨਹੀਂ ਗਈ। ਫਿਰ ਦੁਬਾਰਾ ਉਹਨਾਂ ਦੀ ਗੱਲ ਨਹੀਂ ਮੰਨੀ ਗਈ। ਜਾਂ ਕੋਈ ਗੱਲ ਵੀ ਮੰਨੀ ਜਾਵੇ, ਗੱਲ ਹਜੇ ਤੱਕ ਨਹੀਂ ਮੰਨੀ ਗਈ। ਉਸੇ ਤਰ੍ਹਾਂ ਫਿਰ ਵਿਰੋਧ ਚੱਲਦਾ ਪਿਆ ਵਾ। ਇਹਦੇ ਵਾਸਤੇ ਤੁਹਾਡੀ ਪਾਰਟੀ ਕੀ, ਮਤਲਬ ਉਹਨਾਂ ਦਾ ਸਾਥ ਤੇ ਕਿਸਾਨਾਂ ਦਾ ਕਿਸ ਤਰ੍ਹਾਂ ਤੁਸੀਂ ਖੜੇ ਹੋ ਉਹਨਾਂ ਦੇ ਨਾਲ?
ਸਾਡੀ ਪਾਰਟੀ ਇਹ ਚਾਹੁੰਦੀ ਆ ਵੀ ਸਾਡੇ ਉਮੀਦਵਾਰ ਜਿੱਤ ਕੇ ਸੈਂਟਰ ਦੇ ਵਿੱਚ ਸਰਕਾਰ ਬਣਾਉਣ, ਭੈਣ ਮਾਇਆਵਤੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ। ਅਸੀਂ ਕਿਸਾਨਾਂ ਦੇ ਕਾਨੂੰਨ ਸਭ ਤੋਂ ਪਹਿਲ ਦੇ ਆਧਾਰ ਤੇ ਲਾਗੂ ਕਰਾਵਾਂਗੇ ਔਰ ਸੰਵਿਧਾਨ ਦੀ ਰਾਖੀ ਕਰਾਂਗੇ ਔਰ ਕਿਰਤੀ ਸਮਾਜ ਜਿਹੜਾ ਮਜ਼ਦੂਰ ਸਮਾਜ ਆ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿਵਾਵਾਂਗੇ।
ਬਾਕੀ ਇਹ ਦੂਸਰੀਆਂ ਪਾਰਟੀਆਂ ਦੇ ਵਿੱਚ ਕਿਸ ਤਰ੍ਹਾਂ ਹੈ, ਮਤਲਬ akali dal ਚ ਹੋਇਆ, congress ਚ ਹੋਇਆ ਜਾਂ ਭਾਜਪਾ ਚ ਹੋਇਆ, ਇਹਨਾਂ ਦਾ ਵਿਰੋਧ ਚੱਲਦਾ ਪਿਆ ਵੀ ਇਹਨਾਂ ਦੇ ਆਪਣੀ ਕਈ ਥਾਂ ਤੇ ਭਾਜਪਾ ਦੇ ਜੇ ਪਿੰਡਾਂ ਦੇ ਵਿੱਚ ਜਾਂਦੇ ਨੇ, ਇੰਨਾ ਵਿਰੋਧ ਹੋ ਰਿਹਾ ਵੀ ਇਹਨਾਂ ਨੂੰ ਅੰਦਰ ਐਂਟਰ ਵੀ ਨਹੀਂ ਹੋਣ ਦਿੰਦੇ। ਪਿੰਡਾਂ ਦੇ ਵਿੱਚ ਬਾਹਰ ਲਿਖ ਕੇ ਲਾਇਆ ਹੋਇਆ ਵਾ ਵੀ ਭਾਜਪਾ ਦਾ candidate ਇੱਥੇ ਨਹੀਂ ਆ ਸਕਦਾ। ਕਿਸੇ ਕਿਸੇ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਕੋਈ ਤੁਹਾਡੀ ਪਾਰਟੀ ਦੇ ਉੱਤੇ ਨਹੀਂ ਕੋਈ ਐਕਸ਼ਨ ਆ ਰਿਹਾ?
ਸਾਡੀ ਪਾਰਟੀ ਦੇ ਇਸ ਤਰ੍ਹਾਂ ਦਾ ਕੋਈ ਵੀ ਅਫਸਰ ਨਹੀਂ ਆਉਂਦਾ ਔਰ ਸਾਡੀ ਪਾਰਟੀ ਬਹੁਤ ਸੱਚੇ ਔਰ ਸੱਚਾਈ ਨਾਲ ਚੱਲ ਰਹੀ ਆ। ਇਹਨਾਂ ਨੂੰ ਬਹੁਤ ਪਿਆਰ ਕਰਦੇ ਹਨ। ਤੁਸੀਂ ਦੇਖਿਆ ਹੀ ਹੈ 70 ਸਾਲਾਂ ਦੇ ਵਿੱਚ ਜੋ ਇਹਨਾਂ ਨੇ ਬਹੁਮਤ ਲੈ ਕੇ ਇਹਨਾਂ ਨੇ ਕੋਈ ਵੀ ਕੰਮ ਨਹੀਂ ਹਜੇ ਤੱਕ ਸਿਰੇ ਚਾੜ੍ਹੇ।
ਆਪਣੀਆਂ ਸਰਕਾਰਾਂ ਬਣਾਈਆਂ, ਉਹਨਾਂ ਦਾ ਕੋਈ ਵੀ ਮਤਲਬ ਜਨਤਾ ਨੂੰ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਦੀ ਸਰਕਾਰਾਂ ਸਿਰਫ ਕੁਰਸੀ ਦੀਆਂ ਸਰਕਾਰਾਂ ਰਹਿ ਗਈਆਂ ਨੇ।
ਜਨਤਾ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ। ਅੱਜ ਦੇ ਟਾਈਮ ਦੇ ਵਿੱਚ ਰਜਿਸਟਰੀਆਂ ਦਾ ਦੇਖ ਲਓ ਤੁਸੀਂ, ਉਹਨਾਂ ਦੀ 20,000 ਰੁਪਇਆ ਫੀਸ ਮੁਕੱਰਰ ਕਰ ਦਿੱਤੀ ਹੈ ਔਰ ਗਰੀਬ ਆਦਮੀ ਨੂੰ ਇਹ ਕਰਾਉਣ ਦੇ ਵਿੱਚ ਬਹੁਤ ਮੁਸ਼ਕਲਾਂ ਆ ਰਹੀਆਂ ਹਨ ਔਰ NOC ਦਾ ਧਾਰਾ ਲਾ ਦਿੱਤੀ ਹੈ, ਉਹ ਇੱਕ ਕਾਨੂੰਨ ਵੱਖਰਾ ਬਣਾ ਦਿੱਤਾ ਗਿਆ ਹੈ। ਉਹਦੇ ਨਾਲ ਸਾਡਾ ਕਾਰੋਬਾਰ ਵੀ ਰੁਕ ਗਏ ਹਨ ਔਰ ਨਵੇਂ ਜਿਹੜੇ ਘਰ ਬਣਨੇ ਆ, ਉਹ ਵੀ ਬੰਦ ਹੋ ਗਏ ਹਨ। ਸਾਡੀ ਸਰਕਾਰ ਦੇ ਸਾਡੀ ਸਰਕਾਰ ਦੇ ਇਹੀ ਏਮ ਹਨ, ਇੱਕ ਤਾਂ ਸਿਹਤ ਸੰਬੰਧੀ ਏਮ ਹਸਪੀਟਲ ਲਿਆਉਣ ਦੀ ਇੱਥੇ ਪਹਿਲ ਕਰਾਂਗੇ।
ਵੀ ਹਰ ਇੱਕ ਨੂੰ ਆਪਣੀ ਛੱਤ ਚਾਹੀਦੀ ਹੈ।
ਉਸ ਤੋਂ ਇਲਾਵਾ ਪੜ੍ਹਾਈ ਦਾ ਮਿਆਰ ਉੱਚਾ ਚੱਕਾਂਗੇ ਤੇ ਮਜ਼ਦੂਰ ਜਿਹੜੇ ਆ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਵਾਵਾਂਗੇ।
ਭਾਈਚਾਰੇ ਵਾਸਤੇ ਤੁਹਾਡਾ ਕੀ ਸੁਨੇਹਾ ਦਿੰਦੇ ਹੋ ਤੁਸੀਂ?
ਦੇਖੋ, ਰਾਮਗੜ੍ਹੀਆ ਭਾਈਚਾਰਾ ਮੇਰੀ ਪੂਰੀ ਖੁੱਲ੍ਹ ਕੇ ਸਪੋਰਟ ਕਰ ਰਿਹਾ। ਇਹਨਾਂ ਦੇ 86,000 ਫੈਮਲੀਆਂ ਰਹਿੰਦੀਆਂ ਹਨ, ਜੋ ਉਹਨਾਂ ਨੇ ਖੁੱਲ੍ਹ ਕੇ ਸਮਰਥਨ ਖੁੱਲ੍ਹ ਕੇ ਸਮਰਥਨ ਦਿੱਤਾ ਹੈ।
ਪੂਰੇ ਹਲਕੇ ਦੇ ਵਿੱਚ।
ਜਗਰਾਉਂ ਤੋਂ ਲੈ ਕੇ ਪੂਰੇ ਹਲਕੇ ਦੇ ਵਿੱਚ ਰਾਮਗੜ੍ਹੀਆ ਭਾਈਚਾਰਾ ਔਰ ਬਸਪਾ ਦੇ ਉਮੀਦਵਾਰ ਤੇ ਹੋਰ ਉਮੀਦਵਾਰ ਕਿਸਾਨ ਭਰਾ, ਉਹ ਖੁੱਲ੍ਹ ਕੇ ਸਮਰਥਨ ਦੇ ਰਹੇ ਹਨ। ਤੇ ਬਾਬਾ ਕਾਂਸ਼ੀ ਰਾਮ ਜੀ ਦੇ ਜੋ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਲਈ ਸਾਨੂੰ ਆਖਿਆ ਹੈ, ਉਹ ਅਸੀਂ ਉਸੇ ਆਧਾਰ ਤੇ ਚੱਲ ਰਹੇ ਹਾਂ। ਜੈ ਭੀਮ, ਜੈ ਭਾਰਤ।
ਤੁਹਾਡੀਆਂ ਬਹੁਤ ਸ਼ੁਭਕਾਮਨਾਵਾਂ ਤੁਹਾਡੇ ਨਾਲ ਹੈ ਜੀ।